ਮੋਟਰਸਾਈਕਲ ਤੇ ਦੋ ਮੁੰਡੇ ਆਏ ਆ, ਉਹਨਾਂ ਨੇ ਮੇਰੇ ਧੱਫਾ ਮਾਰਿਆ ਧੌਣ ਤੇ, ਤੇ ਮੈਂ ਡਿੱਗ ਚੱਲਿਆ ਸੀਗਾ ਤੇ ਚੈਨੀ ਮੇਰੀ ਤੋੜ ਕੇ ਲੈ ਗਏ ਉਹ। ਮੈਨੇ ਕਦੀ ਇਹ ਖਿਆਲ ਹੀ ਨਹੀਂ ਕੀਤਾ ਸੀ। ਇਹ ਜਦੋਂ ਦੀ ਸਰਕਾਰ ਹੈ ਬਣੀ ਦੀ ਹੈ, ਘਟੀਆ ਸਰਕਾਰ, ਇਹਨੇ ਬੇੜਾ ਹੀ ਗਰਕ ਕਰ ਛੱਡਿਆ ਇਹਨਾਂ ਨੇ। ਮੰਗ ਕਰਦੇ ਆ ਵੀ ਮੈਨੂੰ ਇਨਸਾਫ ਦਿੱਤਾ ਜਾਏ ਔਰ ਇਹ ਅੱਗੇ ਤੋਂ ਕਿਸੇ ਨਾਲ ਨਾ ਹੋਏ। ਇਹ ਦਿਨ ਦਿਹਾੜੇ ਜੇ ਇਹ ਕੰਮ ਹੋਣ ਲੱਗ ਪਿਆ ਤਾਂ ਸਮਝ ਲਓ ਕਿ GURDASPUR ਦਾ ਬੇੜਾ ਗਰਕ ਹੋਣਾ ਹੀ ਹੋਣਾ। ਹੁਣ ਜਿੰਨਾ ਚਿਰ ਇਹ ਸਰਕਾਰ ਰਹੇਗੀ ਬੇੜਾ ਗਰਕ, ਕਿਤੇ ਗੋਲੀਆਂ ਚੱਲਣ ਡਈਆਂ, ਕਿਤੇ ਚੈਨੀਆਂ, ਕਿਤੇ ਜਨਾਨੀਆਂ ਨਹੀਂ ਗਈਆਂ ਸੁਰੱਖਿਅਤ।
ਦਿਨ ਦਿਹਾੜੇ GURDASPUR ਸ਼ਹਿਰ ਦੇ ਵਾਰਡ ਨੰਬਰ 9 ਤੋਂ ਮੌਜੂਦਾ ਕਾਂਗਰਸੀ ਕੌਂਸਲਰ ਦੇ ਪਤੀ ਅਸ਼ੋਕ ਭੱਟੂ, ਜੋ ਕਿ ਆਪਣੀ ਐਕਟਿਵਾ ਤੇ ਕਿਸੇ ਕੰਮ ਲਈ ਜਾ ਰਹੇ ਸਨ, ਜਿਸ ਦੀ ਕਿ 5 ਤੋਲੇ ਸੋਨੇ ਦੀ ਚੈਨ ਲਾਹ ਕੇ ਦੋ ਬਾਈਕ ਸਵਾਰ ਫਰਾਰ ਹੋ ਗਏ। ਕੌਂਸਲਰ ਦੇ ਪਤੀ ਦਾ ਕਹਿਣਾ ਕਿ ਦੋ ਨੌਜਵਾਨ ਉਦੋਂ ਤੋਂ ਹੀ ਉਸ ਦੇ ਪਿੱਛੇ ਲੱਗੇ ਸਨ, ਜਦੋਂ ਉਹ ਪਠਾਨਕੋਟ ਰੋਡ ਦਾ ਰੇਲਵੇ ਫਾਟਕ ਕ੍ਰਾਸ ਕਰਕੇ ਪੰਡੋਰੀ ਰੋਡ ਤੇ ਜਾ ਰਿਹਾ ਸੀ। ਮੋਟਰਸਾਈਕਲ ਸਵਾਰ ਇਨ੍ਹਾਂ ਨੌਜਵਾਨਾਂ ਨੇ ਥੋੜ੍ਹੀ ਅੱਗੇ ਜਾ ਕੇ ਇੱਕ ਸੈਲਰ ਦੇ ਨੇੜੇ ਮੋਟਰਸਾਈਕਲ ਸਵਾਰਾਂ ਨੇ ਉਸ ਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਅਤੇ ਉਸ ਦੇ ਗਲੇ 'ਚੋਂ 5 ਤੋਲੇ ਦੀ ਸੋਨੇ ਦੀ ਚੈਨ ਲੈ ਕੇ ਫਰਾਰ ਹੋ ਗਏ, ਜਿਸ ਦੀ ਕੀਮਤ 5 ਲੱਖ ਰੁਪਏ ਤੋਂ ਉੱਪਰ ਬਣਦੀ ਹੈ। ਅਸ਼ੋਕ ਨੇ ਦੱਸਿਆ ਕਿ ਉਸਨੇ ਤੁਰੰਤ ਇਸ ਦੀ ਸੂਚਨਾ ਸਿਟੀ police GURDASPUR ਨੂੰ ਦੇ ਦਿੱਤੀ ਤੇ police ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ। ਅਸ਼ੋਕ ਨੇ ਕਿਹਾ ਕਿ ਇਸ ਸਮੇਂ ਪੰਜਾਬ 'ਚ ਜੰਗਲ ਰਾਜ ਚੱਲ ਰਿਹਾ ਹੈ।
ਮੇਰਾ ਨਾਮ ਅਸ਼ੋਕ ਕੁਮਾਰ ਭੁੱਟੋ ਹੈ, ਮੇਰੀ ਵਾਈਫ MC ਹੈ ਵਾਰਡ ਨੰਬਰ 9 ਤੋਂ। ਔਰ ਮੈਂ ਅੱਜ ਫਾਟਕ ਬੰਦ ਹੋਣ ਦੇ ਕਾਰਨ ਮੈਂ ਕਿਹਾ ਚਲੋ ਬੱਸ ਸਟੈਂਡ ਨੂੰ ਮੈਂ ਇੱਧਰ ਨੂੰ ਨਿਕਲ ਜਾਂਦਾ, ਤੇ ਮੇਰੀ ਗੱਡੀ ਖਰਾਬ ਸੀ ਉੱਥੇ, ਮੈਂ ਗੱਡੀ ਠੀਕ ਕਰਾ ਕੇ ਤੇ ਮੈਂ ਉਹਨੂੰ ਆ ਗਿਆ। ਮਗਰੋਂ ਮੇਰੇ ਮੋਟਰਸਾਈਕਲ ਤੇ ਦੋ ਮੁੰਡੇ ਆਏ ਆ, ਉਹਨਾਂ ਨੇ ਮੇਰੇ ਧੱਫਾ ਮਾਰਿਆ ਧੌਣ ਤੇ, ਤੇ ਮੈਂ ਡਿੱਗ ਚੱਲਿਆ ਸੀਗਾ ਤੇ ਚੈਨੀ ਮੇਰੀ ਤੋੜ ਕੇ ਲੈ ਗਏ ਉਹ।
ਕਾਹਦੇ ਤੇ ਸੀ ਤੁਸੀਂ?
ਮੈਂ ਐਕਟਿਵਾ ਤੇ ਸੀ।
ਤੇ ਉਹ ਮੁੰਡੇ ਮੋਟਰਸਾਈਕਲ ਤੇ?
ਉਹ ਮੋਟਰਸਾਈਕਲ ਤੇ ਸੀ।
ਨੰਬਰ ਨਹੀਂ ਨੋਟ ਕੀਤਾ ਉਹਨਾਂ ਦਾ?
ਨੰਬਰ ਮੈਂ ਡਿੱਗ ਹੀ ਪਿਆ, ਮੈਂ ਆਪਣਾ ਬੜੀ ਮੁਸ਼ਕਲ ਬਚਾਇਆ ਉੱਥੇ।
ਚੈਨੀ ਕਿੰਨੇ ਕੁ ਤੋਲੇ ਦੀ?
5, 5.5 ਤੋਲੇ ਦੀ ਚੈਨੀ।
ਸਾਢੇ ਪੰਜ। ਕਿੰਨੀ ਕੁ ਕੀਮਤ ਹੋਏਗੀ ਉਹਦੀ?
ਉਹਦੀ ਤਕਰੀਬਨ 5 ਲੱਖ ਤੋਂ ਉੱਪਰ ਹੀ।
ਤੇ police ਨੂੰ ਮੌਕੇ ਤੇ ਸੂਚਨਾ?
ਮੈਂ ਉਸੇ ਵੇਲੇ ਬੱਸ ਸਟੈਂਡ ਤੋਂ ਮਗਰ ਪੈ ਕੇ ਪਹਿਲਾਂ ਮੈਂ ਆਪਣੇ ਦੋਸਤਾਂ ਨੂੰ, ਕਾਰ ਬਾਜ਼ਾਰ ਵਾਲਿਆਂ ਨੂੰ ਦੱਸਿਆ। ਉੱਥੋਂ ਫਿਰ ਮੈਂ ਇੱਕ ਵਿਨੋਦ ਹੈ ਥਾਣੇਦਾਰ, ਉਹਨੂੰ ਫੋਨ ਕੀਤਾ। ਫਿਰ ਮੈਂ ਸਿਟੀ ਚਲ ਗਿਆ, ਉੱਥੇ ਜਾ ਕੇ ਉਹਨਾਂ ਦੇ ਨਾਲ ਬੰਦੇ ਆਏ ਆ, ਇੱਥੇ ਕੈਮਰੇ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਮੇਰੇ ਮਗਰ ਲੱਗੇ ਦੋ ਮੁੰਡੇ, ਉਹ ਵਿੱਚ ਕੈਮਰੇ 'ਚ ਆਏ ਆ। ਹਾਂਜੀ।
ਮੂੰਹ ਬੰਨੇ ਦੇ ਹੀ ਖੁੱਲੇ ਸੀ?
ਨਹੀਂ, ਇੱਕ ਨੇ ਟੋਪੀ, ਜਿਹੜਾ ਜਿਹਨੇ ਪਿੱਛੋਂ ਮਾਰੀ ਉਹ ਟੋਪੀ ਪਾਈ ਦੀ ਸੀ ਪਿੱਛੇ, ਇੱਕ ਗੋਰਾ ਜਿਹਾ ਮੁੰਡਾ ਸੀ ਮੋਟਰਸਾਈਕਲ ਚਲਾਉਣ ਡਿਆ ਜਿਹੜਾ।
ਤੁਸੀਂ ਕੌਂਸਲਰ ਦਾ ਸਾਰਾ ਕੰਮ ਕਰਦੇ ਹੋ, ਮਤਲਬ ਵਾਈਫ ਤੁਹਾਡੇ ਕੌਂਸਲਰ ਹੈ, ਕੰਮ ਤੁਸੀਂ ਕਰਦੇ ਹੋ ਸਾਰਾ? ਤੇ ਕਦੀ ਸ਼ਹਿਰ 'ਚ ਦੇਖੇ ਨਹੀਂ ਆ ਮੁੰਡੇ?
ਹਾਂਜੀ ਹਾਂਜੀ।
ਤੁਸੀਂ ਤਾਂ ਘੁੰਮਦੇ ਰਹਿੰਦੇ ਹੋ।
ਨਹੀਂ, ਮੈਨੇ ਕਦੀ ਇਹ ਖਿਆਲ ਹੀ ਨਹੀਂ ਕੀਤਾ ਸੀ। ਇਹ ਜਦੋਂ ਦੀ ਸਰਕਾਰ ਹੈ ਬਣੀ ਦੀ ਹੈ, ਘਟੀਆ ਸਰਕਾਰ, ਇਹਨੇ ਬੇੜਾ ਹੀ ਗਰਕ ਕਰ ਛੱਡਿਆ ਇਹਨਾਂ ਨੇ।
ਕਿੱਧਰ ਨੂੰ ਗਏ ਉਹ ਚੈਨੀ ਖੋ ਕੇ ਕਿੱਧਰ ਨੂੰ ਗਏ?
ਇਹ ਬੱਸ ਸਟੈਂਡ ਵੱਲ ਨੂੰ ਬਾਈਪਾਸ ਤੋਂ।
ਤੇ ਫਿਰ ਪੁਲਿਸ ਨੇ ਕੈਮਰੇ ਕੁਮਰੇ ਨਹੀਂ ਚੈੱਕ ਕੀਤੇ ਲਾਗੇ ਛਾਗੇ?
ਨਹੀਂ, ਹੁਣ ਕਰਕੇ ਗਏ ਆ।
ਹਾਂ, ਆਇਆ ਕੁਛ?
ਆਏ ਆ, ਉਹਦੇ ਵਿੱਚ ਫੋਟੋ ਆਈਆਂ ਉਹਨਾਂ ਦੀਆਂ।
ਫੋਟੋ ਆਈ ਹੈ?
ਹਾਂਜੀ।
ਕੀ ਮੰਗ ਕਰਦੇ? ਚੈਨੀ ਖੋਲਦੇ ਖੋਂਦੇ ਮੰਗ ਫੋਟੋ ਆਈ?
ਨਹੀਂ, ਮੇਰੇ ਮਗਰ ਲੱਗੇ ਦੇ।
ਪਿੱਛੇ ਲੱਗੇ ਦੇ ਫੋਟੋ।
ਹਾਂਜੀ।
ਕੀ ਹੁਣ ਪੁਲਿਸ ਨੂੰ ਕੀ ਕੰਪਲੇਂਟ ਦਿੱਤੀ ਹੁਣ ਕੀ
ਦੇਖੋ, ਮੈਂ ਕਹਿੰਦਾ ਮੇਰੇ ਨਾਲ ਤਾਂ ਜੋ ਹੋ ਗਿਆ, ਪਰ ਲੋਕਾਂ ਦਾ ਰਾਡੀ ਹੋਣਾ ਚਾਹੀਦਾ ਏ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਵੀ ਮੈਨੂੰ ਇਨਸਾਫ ਦਿੱਤਾ ਜਾਏ ਤੋਰੇ ਅੱਗੇ ਤੋਂ ਕਿਸੇ ਨਾਲ ਨਾ ਹੋਏ।
ਦਿਨ ਦਿਹਾੜੇ ਏਦਾਂ ਵਾਰਦਾਤ ਹੋ ਗਈ।
ਤੇ ਦਿਨ ਦਿਹਾੜੇ ਜੇ ਇਹ ਕੰਮ ਹੋਣ ਲੱਗ ਪਿਆ ਤਾਂ ਸਮਝ ਲਓ ਕਿ GURDASPUR ਦਾ ਬੇੜਾ ਗਰਕ ਹੋਣਾ ਹੀ ਹੋਣਾ। ਹੁਣ ਜਿੰਨਾ ਚਿਰ ਇਹ ਸਰਕਾਰ ਰਹੇਗੀ ਬੇੜਾ ਗਰਕ, ਕਿਤੇ ਗੋਲੀਆਂ ਚੱਲਣ ਡਈਆਂ, ਕਿਤੇ ਚੈਨੀਆਂ, ਕਿਤੇ ਜਨਾਨੀਆਂ ਨਹੀਂ ਗਈਆਂ ਸੁਰੱਖਿਅਤ।